ਲਓ ਜੀ, ਗੁੱਡ ਮਾਰਨਿੰਗ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਲੌਕ ਜਿਹੜੇ ਸਾਡੇ ਲਾਉਣ ਵਾਲੇ ਰਹਿੰਦੇ ਸੀਗੇ, ਉਹ ਆਪਾਂ ਆਹ ਤਾਂ ਰਾਤ ਦੇ ਲੱਗੇ ਹੋਏ ਆ, ਲੌਕ ਆ ਵੀ ਲੱਗਾ ਹੋਇਆ ਆ। ਬਾਕੀ ਸਾਡਾ ਕੰਮ ਜਿਹੜਾ ਆ ਫਿਲਹਾਲ ਚੱਲਦਾ ਪਿਆ ਆ, ਉੱਪਰਲਾ ਪੋਰਸ਼ਨ ਬਸ ਕੰਪਲੀਟ ਹੋਣ ਵਾਲਾ ਹੀ ਆ। ਤੇ ਲੌਕ ਵਗੈਰਾ ਲੱਗ ਰਹੇ ਆ, ਲੌਕ ਵਗੈਰਾ ਮੈਂ ਲਾਤੇ ਆ। ਤੇ ਇਸ ਤੋਂ ਬਾਅਦ ਲੌਕ ਬਹੁਤ ਵਧੀਆ ਹੈ। ਆਹ ਦੇਖੋ ਮਿੱਤਰੋ, ਐ ਨਾ ਵਧੀਆ ਤਰੀਕੇ ਨਾਲ ਲਾਏ ਆਪਾਂ, ਐ ਨਾ ਸਮੂਥ ਚੱਲਦੇ ਆ, ਕੋਈ ਕਿਤੇ ਫਸਦਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਹੁਣ ਆਪਾਂ ਕਿਚਨ ਸ਼ੁਰੂ ਕਰਨੀ ਆ। ਤੇ ਪੱਲੇ ਜਿਹੜੇ ਹੈਗੇ ਆ ਥੱਲੇ ਵਾਲੇ ਵੀ ਚੜ੍ਹਾਤੇ ਹੋਏ ਆ, ਤੇ ਆਹ ਹੈਗਾ ਆਹ ਵੀ ਚੜ੍ਹਾਤਾ ਐ ਨਾ। ਪੂਰਾ ਵਧੀਆ ਕੰਮ ਕੀਤਾ, ਮਤਲਬ ਕਿ ਕੋਈ ਐ ਨਹੀਂ ਟਾਈਮ ਪਾਸ ਕੀਤਾ, ਵਧੀਆ ਕੰਮ ਕੀਤਾ ਹੈ। ਆਹ ਸਾਡਾ ਮੇਨ ਜਿਹੜਾ ਡੋਰ ਆ, ਤੇ ਦੇਖੋ ਤੁਸੀਂ ਮਿੱਤਰੋ, ਮੇਨ ਡੋਰ ਸਾਡਾ ਯੂਨੀਕ ਜਿਹਾ ਡਿਜ਼ਾਈਨ ਪਾ ਦਿੱਤਾ ਆ। ਤੇ ਦੇਖਦੇ ਆ, ਕਾਫੀ ਟਾਈਮ ਲੱਗਦਾ ਲੋਕ ਲਾਉਣ ਨੂੰ ਵੀ ਟਾਈਮ ਲੱਗਦਾ ਕਾਫੀ, ਤੇ ਲੱਗੇ ਪਏ ਆ। ਤੇ ਉਹ ਖੜੀ ਸਾਡੀ ਲਾਲੀ, ਲਾਲੀ ਜਿੰਦਾਬਾਦ। ਲਓ ਜੀ, ਸਾਡੀ ਜਿਹੜੀ ਲਾਈਫ ਆ ਕਾਰਪੈਂਟਰ ਦੀ, ਬਹੁਤ ਸਟਰਗਲਰ ਵਾ, ਬਹੁਤ ਹਾਰਡ ਵਰਕ ਕਰਨਾ ਪੈਂਦਾ। ਪੱਲੇ ਬਹੁਤ ਭਾਰੇ ਹੁੰਦੇ ਆ, ਤਕਰੀਬਨ ਨੌਂ ਫੁੱਟ ਤੱਕ ਇਹ ਲੰਬੇ ਪੱਲੇ ਆ, ਤੇ ਉੱਪਰ ਚੜਾਉਣ ਵਾਸਤੇ ਵੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ, ਤੇ ਫਿਰ ਵੀ ਆਪਾਂ ਲੱਗੇ ਹੋਏ ਆ। ਹੈ ਕਿਹੜੇ ਕਾਲੇ ਪੇਚ ਕਿੱਥੇ ਆ? ਲੈ ਬਈ, ਆ ਲੈ, ਜਿਹੜੀਆਂ ਪੱਤੀਆਂ ਨਾ ਉਹ ਸਾਂਭਣੀਆਂ ਆ। ਲਓ ਜੀ ਸੱਜਣੋ, ਕੰਮ ਜਾਰੀ ਆ। ਤੇ ਲੋਕ ਦੇ ਜਿਹੜੇ ਆ ਹੁਣ ਛੇ ਕੱਢਣ ਲੱਗਾ ਆ, ਜਿਹੜਾ ਹੈਗਾ ਲਾਸਟ ਲੋਕ ਆ। ਤੇ ਸਾਡੇ ਤਕਰੀਬਨ ਲੋਕਾਂ ਦਾ ਜਿਹੜਾ ਕੰਮ ਆ ਉਹ ਉੱਪਰਲੇ ਪਾਸੇ ਖਤਮ ਕਰ ਦਿੱਤਾ ਆਪਾਂ, ਤੇ ਆਹ ਹੁਣ ਕਰਨਾ ਆਪਾਂ ਕੰਮ। ਚੱਲ ਪਿਆ, ਚੱਲ ਪਿਆ, ਆ ਜਾ।
ਅੱਗ ਕੱਢੀ, ਅੱਗ ਅੱਗ ਅੱਗ, ਫੁੱਲ ਅੱਗ।
ਲਓ ਜੀ ਮਿੱਤਰੋ, ਫਾਈਨਲੀ ਲੌਕ ਸਾਡਾ ਹੈ ਨਾ ਰੈਡੀ ਹੋ ਗਿਆ ਤੇ ਉੱਪਰਲਾ ਸਾਡਾ ਜਿਹੜਾ ਕੰਮ ਆ ਨਿਬੜ ਗਿਆ ਹੈ। ਲੌਕ ਲੂਕ ਲੱਗ ਗਏ ਆ ਤੇ ਹੁਣ ਸਾਡਾ ਹੋ ਗਿਆ ਰੋਟੀ ਦਾ ਟਾਈਮ। ਰੋਟੀ ਕਿੱਦਾਂ ਕਰਨੀ?
ਤੁਸੀਂ ਜਾਇਓ, ਮੈਂ ਇੱਥੇ ਰੋਕਦਾ ਨਹੀਂ।
ਹੈ ਆ ਧਿਆਨ ਨਾਲ, ਕਿਤੇ ਹੋ ਰਿਹਾ ਇੱਥੇ ਕੋਈ ਅੜਾ ਕੇ ਲੈ ਜਾਵੇ। ਉਹ ਕਹਿੰਦਾ ਲੋਕੀ ਭਾਲਦੇ ਆ ਕੁਛ ਨਾ ਕੁਛ। ਲਓ ਜੀ ਮਿੱਤਰੋ, ਹੁਣ ਹੋ ਗਿਆ ਰੋਟੀ ਦਾ ਟਾਈਮ। ਰੋਟੀ ਪਾਣੀ ਖਾ ਕੇ ਫੇਰ ਦੁਬਾਰਾ ਕੰਮ ਸ਼ੁਰੂ ਕਰਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਮੈਂ ਉਹੀ ਵਲੌਗ ਜਿਹੜਾ ਦੂਜੇ ਦਿਨ ਬਣਾਉਣ ਡਿਆ, ਕਿਉਂਕਿ ਸਾਡੇ ਮਾਮੀ ਜੀ ਦੀ ਡੈਥ ਹੋ ਗਈ ਸੀ, ਮੈਨੂੰ ਉੱਧਰ ਜਾਣਾ ਪੈ ਗਿਆ ਤੇ ਅਚਾਨਕ ਡੈਥ ਹੋ ਗਈ ਤੇ ਪ੍ਰੋਬਲਮ ਪੈ ਗਈ ਤੇ ਅਚਾਨਕ ਜਾਣਾ ਪੈ ਗਿਆ। ਤੇ ਅੱਜ ਦਿਨ ਤੇ ਆਏ ਆ ਤੇ ਨੀਚੇ ਵਾਲੇ ਪੱਲੇ ਚੜਾਉਣ ਡਏ ਆ। ਆ ਵੀ ਸਾਡਾ ਨੀਚੇ ਵਾਲਾ ਫਲੋਰ ਜਿਹੜਾ ਹੈ, ਤਕਰੀਬਨ ਪੱਲੇ ਚੜ੍ਹ ਚੁੱਕੇ ਆ, ਇੱਕ ਪੱਲਾ ਰਹਿ ਗਿਆ ਉਹ ਵਾਲਾ ਸਾਹਮਣੇ ਵਾਲਾ। ਤੇ ਬੰਦੇ ਰੋਟੀ ਖਾ ਰਹੇ ਆ। ਕੀ ਹਾਲ ਚਾਲ ਭਾਜੀ, ਠੀਕ ਠਾਕ ਆ? ਆਹ ਪੱਲਾ ਰਹਿ ਗਿਆ ਤੇ ਆ ਵੀ ਸਾਡਾ ਪੱਲਾ ਚੜ ਗਿਆ। ਲਓ ਜੀ, ਫਿਟਿੰਗ ਹੈ ਨਾ ਆਪਣੀ ਓਕੇ ਰਿਪੋਰਟ। ਆ ਵੀ ਪੱਲਾ ਸਾਡਾ ਚੜ ਗਿਆ, ਯਾਨੀ ਕਿ ਹੁਣ ਲੌਕ ਲੱਗਣ ਵਾਲੇ ਰਹਿ ਗਏ ਸਾਡੇ। ਤੇ ਆਹ ਜਿਹੜਾ ਜਾਲੀ ਵਾਲਾ ਆਹ ਜਿਹੜਾ ਸੇਮ ਡਿਜ਼ਾਈਨ ਜਿਹੜਾ ਆਪਾਂ ਉੱਪਰ ਪਾਇਆ ਆ, ਉਹਦੇ ਨਾਲ ਦਾ ਆਪਾਂ ਡਿਜ਼ਾਈਨ ਇਹ ਆਪਾਂ ਪਾਤਾ ਡਿਜ਼ਾਈਨ। ਲਓ ਜੀ, ਖਿੜਕੀਆਂ ਤੇ ਹੌਲੀ ਹੌਲੀ ਜਿਹੜਾ ਕੰਮ ਆ ਚੱਲਦਾ ਪਿਆ ਆ ਤੇ ਮੈਨੂੰ ਵੀ ਥੋੜ੍ਹਾ ਜਿਹਾ ਉੱਧਰ ਆਉਣਾ ਜਾਣਾ ਪੈਂਦਾ ਆ। ਜਿੰਨਾ ਕੰਮ ਹੁੰਦਾ ਆਪਾਂ ਕਰ ਲਈਦਾ ਆ। ਤਕਰੀਬਨ ਸਾਡੀ ਚਾਲ ਜਿਹੜੀ ਚੱਲਣ ਡਈ ਆ। ਇਸ ਤੋਂ ਬਾਅਦ ਆਪਾਂ ਕਿਚਨ ਸ਼ੁਰੂ ਕਰਨੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਪੱਲਾ ਜਿਹੜਾ ਆ ਹੁਣ ਬਣਾਉਣ ਲੱਗੇ ਆ।